ਪਾਂਚ ਤੱਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ, ਜਿਹ ਤੇ ਉਪਜਿਓ ਨਾਨਕਾ, ਲੀਨ ਤਾਹਿ ਮਹਿ ਮਾਨ। ਹੇ ਸੁਘੜ ਸਿਆਣੇ ਬੰਦੇ, ਇਹ ਜਾਣ ਲੈ ਕਿ ਤੇਰਾ ਸਰੀਰ ਪੰਜ ਤੱਤਾਂ ਭਾਵ ਹਵਾ, ਪਾਣੀ, ਮਿੱਟੀ, ਅੱਗ ਅਤੇ ਆਕਾਸ਼ ਨਾਲ ਬਣਿਆ ਹੈ। ਗੁਰੂ ਜੀ ਫਰਮਾਉਂਦੇ ਹਨ ਕਿ ਜਿੱਥੋਂ ਤੂੰ ਉਤਪੰਨ ਹੋਇਆ ਹੈ, ਆਖਿਰ ਤੂੰ ਉੱਥੇ ਹੀ ਅਭੇਦ ਹੋ ਜਾਣਾ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ, ਕਹੋ ਨਾਨਕ ਤੇ ਭਜ ਮਨਾ, ਭਉ ਨਿਧ ਉਤਰਹਿ ਪਾਰ। ਸੰਤਾਂ ਨੇ ਉੱਚੀ ਆਵਾਜ਼ ਨਾਲ ਕਿਹਾ ਹੈ ਕਿ ਹੇ ਪ੍ਰਭੂ, ਕਿ ਪ੍ਰਭੂ ਹਰ ਸਰੀਰ ਤੇ ਹਰ ਦਿਲ ਵਿੱਚ ਰਹਿੰਦਾ ਹੈ। ਹੇ ਮਨਾ, ਤੂੰ ਉਸ ਨੂੰ ਸਿਮਰ ਕੇ ਹੀ ਸੰਸਾਰ ਸਾਗਰ ਤੋਂ ਪਾਰ ਹੋਵੇਂਗਾ।